ਦਰਸ਼ਕੋ, ਤੁਹਾਨੂੰ ਦੱਸ ਦਿੰਦੇ ਆ ਬਾਈ ਇਕਬਾਲ ਵਰਗੇ ਯੂਪੀ 'ਚ ਵੀ ਪੈਲੀ ਇਹਨਾਂ ਨੇ ਲਈ ਸੀ, ਆਪਾਂ ਉਹ ਵੀ ਪੁੱਛਦੇ ਹਾਂ। ਇਕਬਾਲ, ਯੂਪੀ ਦੀ ਜੇ ਗੱਲ ਕਰੀਏ ਬਾਈ, ਤੁਸੀਂ ਯੂਪੀ 'ਚ ਪੈਲੀ ਜਾ ਕੇ ਲਈ ਸੀ ਨਾ, ਆਪਣੇ ਖੇਤਾਂ 'ਚ ਬੈਠਾ ਜਾਂ ਕੋਈ ਹਾਲਾਤ ਕਿਹੋ ਜਿਹੇ ਸੀਗੇ?
ਹਾਂਜੀ ਹਾਂਜੀ। ਹਾਲਾਤ ਇਹੋ ਜਿਹੇ ਸੀ, ਬਾਰ ਦੇ ਵਿੱਚ ਨਾ ਸਾਡਾ ਸੜਕ ਦੇ ਉੱਤੇ ਘਰ ਸੀਗਾ ਤੇ ਜਿੰਨੇ ਪੰਜਾਬੀ ਆ ਵੀ ਉੱਥੇ ਆਪਦੇ ਆਪਦੇ ਖੇਤਾਂ 'ਚ ਬੈਠੇ ਆ, ਅਸੀਂ ਦੋ ਘਰ।
ਠੀਕ ਹੈ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਇੱਕ ਸਫਲ ਕਿਸਾਨ ਨਾਲ ਮਿਲਾਉਣ ਜਾ ਰਹੇ ਹਾਂ ਤੁਹਾਨੂੰ ਹਨਾ, ਆਪਣੇ ਪਿੰਡ ਦਾ ਕਿਸਾਨ ਆ ਨਾ, ਪਹਿਲਾਂ ਵੀ ਤੁਸੀਂ ਵੀਡੀਓ ਦੇਖਦੇ ਰਹੇ ਆ, ਬਾਈ ਇਕਬਾਲ ਸਰਾਂ ਹਨਾ। ਤੇ ਇਕਬਾਲ ਸਰਾਂ ਨੂੰ ਆਪਾਂ ਮਿਲਾਉਣ ਜਾ ਰਹੇ ਹਾਂ ਤੇ ਪੁੱਛਦੇ ਹਾਂ ਬਾਈ ਦਾ ਹਨਾ, ਕਣਕ ਤੁਸੀਂ ਦੇਖ ਰਹੇ ਹੋ ਜਿਹੜੇ ਮੇਰੇ ਹੱਥ ਦੇ ਵਿੱਚ ਛਿੱਟੇ ਜਿਹੜੇ ਬਣ ਕੇ ਹਨਾ ਤਿਆਰ ਹੋ ਚੁੱਕੇ ਆ। ਇਕਬਾਲੇ, ਇਹਦਾ ਬਾਈ ਜਿਹੜਾ ਰਾਜ ਹੈ ਹਨਾ, ਉਹ ਦਰਸ਼ਕਾਂ ਨੂੰ ਜ਼ਰੂਰ ਦੱਸੋ। ਤੇ ਅੱਜ ਜਿਹੜੀ ਕਣਕ ਆ ਕਿੰਨੇ ਚਿਰ ਦੀ ਹੋ ਗਈ ਆਪਣੀ?
ਇਹ ਬਾਈ ਸਾਢੇ ਤਿੰਨ ਮਹੀਨੇ ਅੱਜ ਹੋ ਗਏ, ਵੀ ਦੋ ਕੁ ਦਿਨ ਰਹਿ ਗਏ ਆ ਸਾਢੇ ਤਿੰਨ ਮਹੀਨੇ ਹੋਣ 'ਚ।
ਸਾਢੇ ਤਿੰਨ ਮਹੀਨੇ ਹੋਣ ਚ।
ਹਾਂ, ਇਹ ਪਹਿਲੀ ਨਵੰਬਰ ਨੂੰ ਬਜਾਦ ਹੋ ਗਈ ਸੀ ਇਹਦੀ।
ਠੀਕ ਹੈ,
ਤੇ
ਤਿੰਨ ਮਹੀਨੇ ਚੌਦਾਂ ਪੰਦਰਾਂ ਦਿਨ ਆਪਾਂ ਕਹਿ ਸਕਦੇ ਹਾਂ ਹੋ ਗਏ ਹਨਾ।
ਹਾਂ ਹੋ ਗਏ, ਬਸ ਹੋ ਗਏ, ਹਾਂ ਸਾਢੇ ਤਿੰਨ ਮਹੀਨੇ ਹੋ ਗਏ। ਹਾਂਜੀ ਹਾਂਜੀ।
ਹਾਂ, ਸਾਢੇ ਤਿੰਨ ਮਹੀਨੇ ਹੋ ਗਏ। ਬਾਈ ਬੀ ਕਿਹੜਾ ਇਹ?
ਇਹ ਅਰਬਟ ਆ ਬਾਈ।
ਅਰਬਟ ਬੀ।
ਹਾਂ, ਹਰਿਆਣੇ ਦਾ ਬੀਜ ਸੀ ਇਹ, ਕਈ ਸਾਲ ਹੋ ਗਏ, ਅੱਠ ਸੱਤ ਸਾਲ ਬੀਜਦਿਆਂ ਨੂੰ, ਤੇ ਉਦੋਂ ਦਾ ਬੀਜੀ ਜਾਂਦੇ, ਵਧੀਆ ਝਾੜ ਹੁੰਦਾ ਤੇ ਗੇਤੀ ਬਜਾਂਦਾ ਇਹਦੀ।
ਠੀਕ ਹੈ, ਇਹਦੀ ਗੇਤੀ ਸੀ ਇਹ। ਮੈਨੂੰ ਲੱਗਦਾ ਮੈਂ ਆਪਾਂ ਉਹ ਵੀਡੀਓ ਪਾਈ ਸੀ, ਕਣਕ ਵੀ ਤੂੰ ਸਭ ਤੋਂ ਪਹਿਲਾਂ ਬੀਜੀ ਸੀ ਪਿੰਡ ਚੋਂ ਹਨਾ,
ਹਾਂ ਇਹ ਹਾਂ ਪਹਿਲਾਂ ਵਾਹਨ ਵਿਹਲਾ ਹੋ ਗਿਆ ਨਾ, ਇੱਥੇ ਝੋਨਾ ਵੀ ਚੌਦਾਂ ਲਾਇਆ ਸੀ ਆਪਾਂ, ਕਾਲਾ ਕਾਲਾ ਚੌਦਾਂ ਲਾਇਆ ਸੀ।
ਚੌਦਾਂ ਲਾਇਆ ਸੀ। ਠੀਕ ਹੈ। ਹਾਂ, ਬਾਕੀ ਨਾਲ ਜੇ ਸੀ ਜਾਣੀ ਕਿ ਊਂ ਪਹਿਲ ਕਰਤੀ ਸੀਗੀ ਪਿੰਡ ਚੋਂ ਹਨਾ।
ਹਾਂ, ਪੰਜ ਸੱਤ ਦਿਨ ਦਸ ਦਿਨ ਦਾ ਫਰਕ ਪੈ ਗਿਆ, ਨਹੀਂ ਕਿ ਪਛੇਤੀਆਂ ਬਹੁਤ ਗਈਆਂ ਗੱਟਾਂ ਗੁੱਟਾਂ।
ਹਾਂ ਹਾਂ, ਤੇ ਬੀ ਬਾਈ ਜੇ ਆਪਾਂ ਬੀ ਦੀ ਗੱਲ ਕਰਕੇ ਇੱਕ ਵਾਰ, ਕਿੰਨਾ ਬੀ ਪਾਇਆ ਸੀ ਬਾਈ ਇਹਦਾ?
ਇਹ ਚਾਲੀ ਕਿਲੋ ਵੀ ਰੋਟਾਵੇਟਰ ਨਾਲ।
ਚਾਲੀ ਕਿਲੋ। ਤੇ ਡੀਏਪੀ ਪੰਜਾਹ ਕਿਲੋ।
ਹਾਂ, ਡੀ ਪੀ ਪੰਜਾਹ ਕਿਲੋ। ਹਾਂਜੀ, ਆਪਾਂ ਬੀਜਦੇ ਰੋਟਾਵੇਟਰ ਨਾਲ, ਕਈ ਸਾਲ ਹੋ ਗਏ।
ਰੋਟਾਵੇਟਰ ਨਾਲ ਬੀਜੀ ਸੀ ਇਹ? ਸਾਰੀ ਰੋਟਾਵੇਟਰ ਨੇ ਬੀਜਦੇ ਸੀ।
ਸਾਰੀ ਰੋਟਾਵੇਟਰ ਨਾਲ। ਹਾਂਜੀ।
ਠੀਕ ਆ, ਮਸ਼ੀਨ ਨਾਲ ਨਹੀਂ?
ਨਹੀਂ, ਮਸ਼ੀਨ ਨਾਲ ਤਾਂ ਨਹੀਂ ਵੀ ਇੰਨਾ ਹੈ ਨਹੀਂ ਬਾਅਦ।
ਅੱਛਾ, ਫਿਰ ਅੱਗ ਨਹੀਂ ਲਾਉਂਦੇ ਤੁਸੀਂ?
ਨਹੀਂ, ਅੱਗ ਐਤਕੀ ਇਕੱਠਾ ਬਣਾਈਆਂ, ਅੱਗੇ ਲਾਈਨਾਂ ਨੂੰ ਅੱਗ ਲਾਉਂਦੇ ਸੀ, ਐਤਕੀ ਇਕੱਠਾ ਬਣਾਈਆਂ।
ਅੱਛਾ, ਅੱਗੇ ਲੈਣ ਨੂੰ ਅੱਗ ਲਾਉਂਦੇ, ਐਤਕੀ ਗੱਠਾਂ ਬਣਾਤੀਆਂ ਜੀ। ਠੀਕ ਆ। ਤੇ ਰੋਟਾਵੇਟਰ ਨਾਲ ਬਾਈ ਕਈ ਕਿਸਾਨਾਂ ਦਾ ਹੁੰਦਾ ਹੈਗਾ ਵੀ ਯਾਰ ਵੀ ਨਹੀਂ ਸਹੀ ਪੈ ਜਾਂਦੀ ਸੁੰਡੀ ਦਾ ਜਿਵੇਂ ਕਾਰਨ, ਐਤਕੀ ਵੀ ਕਾਫੀ ਰਿਹਾ ਵੀ ਸੁੰਡੀ ਪੈ ਗਈ ਸੀਗੀ।
ਨਹੀਂ, ਸੁੰਡੀ ਪੈ ਜਾਂਦੀ ਹੈ, ਉਹ ਪਰਾਲੀ ਵਿੱਚ ਜ਼ਿਆਦੇ ਜਾਂ ਵਾਹਨ ਗਿੱਲਾ ਵਗਿਆ ਹਨਾ, ਫੇਰ ਪੈਂਦੀ।
ਹੂੰ
ਆਪਣੇ ਪਰਾਲੀ ਖਾਸ ਹੈ ਨਹੀਂ ਸੀ, ਆਈ ਸੀ ਮੱਥੇ ਤੇ ਦੋ ਚਾਰ ਥਾਵਾਂ ਤੇ, ਪਰ ਉਨੀ ਹੈ ਨਹੀਂ ਸੀਗੀ।
ਹੂੰ ਜੇ ਆਪਾਂ ਸੁੰਡੀ ਤੋਂ ਗੱਲ ਕਰੀਏ ਤਾਂ ਸੁੰਡੀ ਜੇ ਪੈ ਵੀ ਜਾਂਦੀ ਤਾਂ ਉਹਦੀ ਰੋਕਥਾਮ ਲਈ ਕਿਹੜੀ ਸਪਰੇਅ ਯੂਜ਼ ਕਰਨੀ ਚਾਹੀਦੀ?
ਨਹੀਂ, ਕੋਈ ਉਹਦਾ ਹੱਲ ਹੀ ਹੈ ਨਹੀਂ ਕੋਈ, ਉਹ ਉਹਦਾ ਕੋਈ ਨਹੀਂ, ਜ਼ਿਆਦਾ ਕਣਕ ਪਾਣੀ ਪੂਣੀ ਹੱਲ ਹੈ ਨਹੀਂਗਾ, ਕਲੋਰੋ ਪਾ ਲਓ ਪਰ ਨਹੀਂ, ਉਹ ਤਾਂ ਕਣਕ ਦਾ ਛਿੱਟਾ ਛੁੱਟਾ ਲਾਉਣਾ ਪੈਂਦਾ, ਬਾਕੀ ਰਲ ਜਾਂਦੀ ਹੁੰਦੀ ਕਣਕ ਐਡੀ।
ਉਹਦਾ ਹੱਲ ਕੋਈ ਨਹੀਂ? ਪਾਣੀ ਲਾ ਦਿਓ। ਨਹੀਂ ਇਹ ਹੱਲ ਪੱਕਾ ਹੱਲ ਰਲ ਜਾਂਦੀ। ਤੇ ਬਾਈ ਜੇ ਆਪਾਂ ਗੱਲ ਕਰੀਏ ਕਣਕ ਤੇ ਆਪਾਂ ਆਈਏ ਮੁੜ ਕੇ, ਤੇ ਹੁਣ ਜਿਹੜੀ ਇਹ ਤੇ ਰੇਹ ਆ, ਜੇ ਰੇਹ ਦੀ ਗੱਲ ਕਰੀਏ ਤਾਂ ਕਿੰਨੀ ਰੇਹ ਪਾਤੀ ਹੁਣ ਤੱਕ?
ਹਾਂਜੀ, ਇਹ 'ਚ ਤਿੰਨ ਗੱਟੇ ਯੂਰੀਆ ਜੀ ਤੇ ਪੰਤਾਲੀ ਪੰਤਾਲੀ ਕਿੱਲੋ ਵਾਲੇ ਤੇ ਪੰਜਾਹ ਪੰਜਾਹ ਵਾਲੀ ਪੌਣੇ ਕੁ ਤਿੰਨ ਗੱਟੇ ਬਣ ਜਾਂਦੇ ਆ, ਤੇ ਪੰਜਾਹ ਕਿੱਲੋ ਦਾ ਗੱਟਾ ਡੀ ਏ ਪੀ ਦਾ।
ਹੂੰ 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 ਡੀਏਪੀ ਦਾ।
ਤੇ ਹਾਂਜੀ, ਤੇ ਇੱਕ ਗੁੱਲੀ ਡੰਡੇ ਵਾਲੀ ਤੇ ਆਪਣੀ ਪਾਣੀ ਇਹਨੂੰ ਲਾਸਟ ਹੀ ਲਾਉਣਾ ਬਸ, ਦਸ ਫੱਗਣ ਨੂੰ ਲਾਸਟ, ਅੱਜ ਫੱਗਣ ਚੜ ਗਿਆ।
ਕਿੰਨੇ ਪਾਣੀ ਲਾਤੇ? ਅੱਛਾ, ਲਾਸਟ ਹੈ ਇਹ।
ਹਾਂ, ਤੀਜਾ ਤੀਜਾ ਪਾਣੀ ਦੋ ਲੱਗ ਗਿਆ, ਤੀਜਾ ਲਾਸਟ।
ਇਹ ਤਾਂ ਬਾਈ ਹੁਣ ਜਿਹੜੇ ਹਿਸਾਬ ਨਾਲ ਜੇ ਆਪਾਂ ਦੇਖ ਕੇ ਤਾਂ ਦਾਣੇ ਤਾਂ ਬਣੇ ਪਏ ਆ ਨਾ, ਤਿਆਰ ਹੀ ਤਿਆਰ ਹੋਈ ਪਈ ਹੈ ਹਨਾ, ਦੁੱਧ ਦਾ ਬਣਨ ਲੱਗ ਗਿਆ।
ਦਾਣੇ ਹਾਂ ਤਿਆਰ ਹੋਣ ਲੱਗ ਗਿਆ, ਦੁੱਧ ਬਣਨ ਲੱਗ ਗਿਆ।
ਤੇ ਫਿਰ ਬਾਈ ਇਹ ਪਹਿਲਾਂ ਪੱਕੂ ਕੇ ਕਿਵੇਂ ਆ, ਕੁਛ ਦਿਨ ਘੱਟ ਲੈਂਦੀ ਆ ਉਹਦੇ ਨਾਲੋਂ?
ਹਾਂਜੀ ਹਾਂਜੀ। ਪਹਿਲਾਂ ਨਹੀਂ ਪੱਕਣ ਚ ਤਾਂ ਆਏ ਆ ਨਾ, ਪੱਕਣ ਦਾ ਤਾਂ ਪੰਜ ਸੱਤ ਦਿਨ ਦਾ ਫਰਕ ਹੀ ਹੁੰਦਾ।
ਪੰਜ ਸੱਤ ਦਿਨ ਦਾ ਫਰਕ ਪਊਗਾ।
ਹਾਂ, ਗੇਤੀਆਂ ਪਛੇਤੀਆਂ ਤੋਂ ਹਵਾ ਹੀ ਇਹੋ ਜਿਹੀ ਚੱਲਦੀ ਪੱਛੋਂ ਦੀ ਆ ਹੀ ਜਾਂਦੀਆਂ, ਪਰ ਉਹ ਗੇਤੀ ਹੈ ਜਿਹੜੀ ਉਹ ਦਾਣੇ ਮੋਟੇ ਲੈ ਜਾਂਦੀ ਹੈ, ਤੇ ਜਿਹੜੀ ਪਛੇਤੀ ਹੁੰਦੀ ਆ ਉਹ ਪੱਛੋਂ ਨਾਲ ਫਿਰ ਦਾਣੇ ਚੱਕੇ ਜਾਂਦੇ ਆ, ਉਹ ਦਾਣੇ ਬਰੀਕ ਪੈ ਜਾਂਦੇ, ਇੰਨਾ ਫਰਕ ਝਾੜ ਦਾ ਪੰਜ ਸੱਤ ਮਣ ਦਾ ਪੈ ਜਾਂਦਾ।
ਹੂੰ ਉਹਦਾ ਫਰਕ ਆ। ਜੇ ਆਪਾਂ ਇਹਦੀ ਝਾੜ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਬੀਜੀ ਕਿ ਹੁਣ ਫਸਟ ਵਾਰ?
ਨਹੀਂ ਨਹੀਂ, ਛੇ ਛੇ ਆਪਣਾ ਅੱਠਵਾਂ ਸਾਲ ਆ ਜੀ ਇਹਦਾ, ਅੱਠਵਾਂ ਸਾਲ ਆ ਇਹਦਾ ਇਹ।
ਅੱਛਾ, ਅੱਠਵਾਂ ਸਾਲ ਹੈ। ਇਹੀ ਬੀਜਦੇ ਹੋ ਤੁਸੀਂ?
ਹਾਂ, ਕੁਛ ਬਾਅਦ ਇਹ ਐ ਤਾਂ ਤੀਹ ਛਿਆਸੀ ਵੀ ਹੈਗੀ ਆ।
ਤੀਹ ਛਿਆਸੀ ਦੀ ਹੈ। ਕੋਈ ਟ੍ਰਾਇਲ ਤੇ ਵੀ ਲਿਆ ਕੇ ਬੀਜ? ਜਿਵੇਂ ਹੁਣ ਜ਼ਿਆਦਾ ਰੌਲਾ ਸੀ ਆਪਣਾ ਬੀਜ ਜਿਹੜਾ ਆਹ ਨਵਾਂ ਚੱਲਿਆ ਸੀਗਾ ਹੁਣ।
ਨਹੀਂ, ਅੱਠ ਸੌ ਛੱਬੀ ਨਹੀਂ ਲਿਆ ਜੀ, ਪਿਛਲੇ ਸਾਲ ਇੱਕ ਸੌ ਸਤਾਸੀ ਦਾ ਟ੍ਰਾਇਲ ਲਾਇਆ ਸੀ, ਵਧੀਆ ਰਿਹਾ।
ਅੱਠ ਸੌ ਛੱਬੀ। ਅੱਛਾ, ਇੱਕ ਸੌ ਸਤਾਸੀ ਦਾ ਟ੍ਰਾਇਲ ਲਿਆ, ਠੀਕ ਆ।
ਉਹਦੇ ਦਸ ਕਿੱਲੇ ਉਹਦੇ ਹੈਗੇ ਆ।
ਤੇ ਜੇ ਆਪਾਂ ਕਵਾਲੇ ਇੱਧਰ ਵੇਖ ਗਏ ਆਪਾਂ ਕਣਕ, ਆਜੋ ਆਪਾਂ ਸਾਰੀ ਦਿਖਾਉਂਦੇ ਹਾਂ ਹਨਾ ਬਾਈ ਦੀ ਕਣਕ ਹੋਰ ਵੀ ਸਾਰੀ।
ਹਾਂਜੀ
ਤੇ ਕਵਾਲੇ ਆ ਕਿੰਨਾ ਵਾਹਣ ਬਾਈ, ਖੇਤੀ ਕਿੰਨੇ ਵਾਹਣ ਦੀ ਹੁੰਦੀ ਹੈ ਤੁਹਾਡੀ ਇਹ?
ਬਾਈ, ਹੈਗੀ ਚਾਲੀ ਕਿੱਲਿਆਂ ਦੀ ਯਾਰ।
ਚਾਲੀ ਕਿੱਲਿਆਂ ਦੀ, ਠੀਕ ਆ।
ਹਾਂਜੀ, ਠੇਕੇ ਦੇ ਬਾਅਦ ਫਿਰ ਲੈਂਦੇ ਆ ਨਾ।
ਕੁਛ ਠੇਕੇ ਤੇ ਲੈ ਲੈਂਦੇ ਆ।
ਹਾਂਜੀ ਹਾਂਜੀ।
ਤੇ ਆਪਦਾ ਵਾਹਣ ਕਵਾਲੇ ਕਿੰਨਾ ਹੁੰਦਾ ਬਾਈ?
ਆਪਦਾ ਬਸ ਸਾਢੇ ਕੁ ਤੇਰਾਂ ਕਿੱਲੇ ਆਪਦਾ।
ਸਾਢੇ ਤੇਰਾਂ ਚੌਦਾਂ ਕਿੱਲੇ ਵਾਹਣ ਆਪਦਾ ਹੁੰਦਾ, ਬਾਕੀ ਬਾਈ ਠੇਕੇ ਤੇ ਲੈਂਦਾ ਹਨਾ।
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਜੇ ਆਪਾਂ ਖੇਤੀ ਧੰਦੇ ਨੂੰ ਆਪਾਂ ਜੇ ਆਪਾਂ ਦੇਖੀਏ ਤਾਂ ਹੁਣ ਕਹਿ ਦਿੰਦੇ ਆ ਹੁਣ ਕਈ ਜ਼ਿਆਦਾਤਰ ਯਾਰ ਖੇਤੀ ਹਨਾ ਕਰਮਾਂ ਸੇਤੀ ਹਨਾ, ਕੁਛ ਬਚਦਾ ਨਹੀਂ।
ਹਾਂ ਹਾਂਜੀ।
ਤੁਸੀਂ ਕਿਵੇਂ ਦੇਖਦੇ ਆ ਬਾਈ ਖੇਤੀ ਨੂੰ?
ਨਹੀਂ ਨਹੀਂ, ਬਚ ਹੀ ਜਾਂਦਾ, ਬਚਣ ਵਾਲੀ ਏਡੀ ਨਹੀਂ ਗੱਲ ਕੋਈ।
ਹੂੰ
ਜੇ ਬਚਦਾ ਤਾਂ ਹੀ ਤਾਂ ਅੱਜ ਤੱਕ ਇੱਥੋਂ ਤੱਕ ਬਈ।
ਇੱਥੋਂ ਤੱਕ ਆਏ ਆ ਹਨਾ।
ਹਾਂ, ਵਧੀਆ ਰੋਟੀ ਚੱਲੀ ਜਾਂਦੀ ਹੈ।
ਹੂੰ ਆਪਾਂ ਦਰਸ਼ਕੋ ਤੁਹਾਨੂੰ ਦੱਸ ਦਿੰਦੇ ਆ ਬਾਈ ਇਕਬਾਲ ਵਰਗੇ ਯੂਪੀ 'ਚ ਵੀ ਪੈਲੀ ਇਹਨਾਂ ਲਈ ਸੀ, ਆਪਾਂ ਉਹ ਵੀ ਪੁੱਛਦੇ ਹਾਂ। ਇਕਬਾਲ, ਯੂਪੀ ਦੀ ਜੇ ਗੱਲ ਕਰੀਏ ਬਾਈ, ਤੁਸੀਂ ਯੂਪੀ 'ਚ ਪੈਲੀ ਜਾ ਕੇ ਲਈ ਸੀ ਹਨਾ ਆਪਣੀ, ਉੱਥੇ ਕਿੰਨੀ ਪੈਲੀ ਲਈ ਸੀਗੀ ਸਟਾਰਟਿੰਗ ਤੇ ਕਿਹੜੇ ਏਰੀਏ 'ਚ ਸੀ ਤੁਸੀਂ?
ਹਾਂਜੀ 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 ਹਾਂਜੀ। ਉੱਥੇ ਆਪਣੇ ਕੋਲੇ ਗੱਲ ਕਰੀਏ, ਇੱਥੋਂ ਦੇ ਸਾਢੇ ਪੰਜ ਕਿੱਲੇ ਆਪਣੇ ਕੋਲ ਜ਼ਮੀਨ ਸੀਗੀ।
ਇੱਥੋਂ ਦੇ ਸਾਢੇ ਪੰਜ ਕਿੱਲੇ, ਠੀਕ ਹੈ।
ਹਾਂਜੀ, ਅੱਜ ਸਾਢੇ ਤੇਰਾਂ ਕਿੱਲੇ ਆ। ਤੇ ਉੱਥੇ ਜਦੋਂ ਆਪਾਂ ਗਏ ਸੀ ਨਾ, ਸਵਾ ਕਿੱਲਾ ਜ਼ਮੀਨ ਦਾ ਇੱਥੇ ਰੱਖਿਆ ਸੀ।
ਸਵਾ ਕਿੱਲਾ,
ਹਾਂ, ਸਵਾ ਕਿੱਲਾ ਰੱਖ ਕੇ ਬਾਕੀ ਵੇਚ ਕੇ ਉੱਥੇ ਜ਼ਮੀਨ ਲਈ ਸੀ ਚੌਦਾਂ ਕਿੱਲੇ।
ਚੌਦਾਂ ਕਿੱਲੇ।
ਹਾਂਜੀ, ਚੌਦਾਂ ਕਿੱਲੇ ਲਈ ਸੀ ਤੇ ਘਰ ਵੀ ਉੱਥੇ ਪੱਕਾ ਪਾ ਲਿਆ, ਸਾਲ ਲਾ ਕੇ ਆਏ ਆ।
ਹੂੰ
ਉਦੋਂ ਬਾਅਦ ਉੱਥੇ ਜ਼ਮੀਨ ਦੀ ਤੇਜ਼ੀ ਆ ਗਈ ਤੇ ਆਪਣੇ ਰੇਟ ਅਠਾਰਾਂ ਸਤਾਰਾਂ ਤੇ ਰੁਕ ਗਏ ਸੀ।
ਹੂੰ
ਆਪਾਂ ਨਾ ਜੈਤੋ ਲਈ ਸੀ ਜ਼ਮੀਨ।
ਅੱਛਾ,
ਹਾਂ, ਉੱਥੇ ਜੋਧ ਦੇ ਖੇਤ ਕੋਲੇ।
ਠੀਕ ਹੈ।
ਤੇ ਫਿਰ ਆਪਾਂ ਇੱਥੇ ਦੋ ਥਾਵਾਂ ਤੇ ਪਿੰਡ ਲੈ ਲਏ ਢਾਈ ਢਾਈ ਕਿੱਲੇ।
ਹੂੰ
ਤੇ ਉਦੋਂ ਬਾਅਦ ਹੁਣ ਸਾਢੇ ਤੇਰਾਂ ਕਿੱਲੇ ਕਿੱਥੇ ਤਿੰਨ ਥਾਵਾਂ ਤੇ ਲਈ ਸੀ ਯੂਪੀ ਤੋਂ ਆ ਕੇ, ਹੁਣ ਇੱਕ ਥਾਂ ਤੇ ਇਕੱਠੇ ਨਾਲ ਹੀ ਆਪਣਾ ਮੋਗੇ ਤੋਂ ਤੀਜੀ ਵਾਰੀ।
ਹੂੰ ਇੱਕ ਟੱਕ, ਉਹ ਇੱਕ ਟੱਕ ਹੋ ਗਿਆ ਜਿਹੜਾ, ਠੀਕ ਹੈ।
ਹਾਂ ਹਾਂਜੀ ਹਾਂਜੀ। ਇਹ ਠੇਕੇ ਤੇ ਬਾਣਾ ਆਪਣੇ ਕੋਲ।
ਉੱਥੇ ਬਈ ਯੂਪੀ ਫਿਰ ਗੰਨਾ ਗੁੰਨਾ ਬੀਜਦੇ ਸੀਗੇ?
ਨਹੀਂ ਨਹੀਂ ਨਹੀਂ, ਕਣਕ ਝੋਨਾ ਬਹੁਤ ਵਧੀਆ, ਬੜਾ ਵਧੀਆ।
ਕਣਕ ਝੋਨਾ ਹੀ ਉੱਥੇ ਬਹੁਤ ਵਧੀਆ।
ਹਾਂ ਨਹੀਂ, ਪਾਣੀ ਵਾਧੂ, ਪਾਣੀ ਤਾਂ ਉੱਥੇ ਲਾਈਟ ਆਉਂਦੀ ਸੀ ਚੌਦਾਂ ਘੰਟੇ, ਉਹੀ ਘਰਾਂ ਵਾਲੀ ਉਹੀ ਖੇਤਾਂ ਵਾਲੀ, ਉਹੀ ਆ, ਚੌਦਾਂ ਘੰਟੇ ਆਉਂਦੀ ਸੀ ਵਾਧੂ।
ਪਾਣੀ ਪੂਣੀ ਦਾ ਫਿਰ ਕੀ ਹਿਸਾਬ ਕਿਤਾਬ ਸੀ? ਹੂੰ ਅੱਛਾ, ਉਹੀ ਸੀ। ਤੇ ਕੋਈ ਹਾਲਾਤ ਜੇ ਕਹਿ ਦਿੰਦੇ ਆਪਾਂ ਪੰਜਾਬੀ ਬੰਦਾ ਖੇਤਾਂ 'ਚ ਬੈਠਾ ਜਾਂ ਕੋਈ ਹਾਲਾਤ ਕਿਹੋ ਜਿਹੇ ਸੀਗੇ?
ਹਾਲਾਤ ਤਾਂ ਇਹੋ ਜਿਹੇ ਸੀ, ਬਾਰ ਦੇ ਵਿੱਚ ਨਾ ਸਾਡਾ ਸੜਕ ਦੇ ਉੱਤੇ ਘਰ ਸੀਗਾ ਤੇ ਜਿੰਨੇ ਪੰਜਾਬੀ ਆ ਵੀ ਉੱਥੇ ਆਪਦੇ ਆਪਦੇ ਖੇਤਾਂ 'ਚ ਬੈਠੇ ਆ।
ਠੀਕ ਹੈ।
ਅਸੀਂ ਦੋ ਘਰ ਸੀ ਆਮੋ ਸਾਹਮਣੇ, ਜ਼ਿਆਦੇ ਆਮੋ ਸਾਹਮਣੇ ਥੋੜ੍ਹੀ ਵਿੱਥ ਸੀਗੇ ਤੇ ਅਸੀਂ ਕੁਰਸੀਆਂ ਤੇ ਜਿਹੜੀਆਂ ਤੇ ਬਹਿੰਦੇ ਉੱਥੇ ਛੱਡ ਜਾਂਦੇ ਸੀ ਤੇ ਉਹ ਸੁਬਾਹ ਉੱਥੋਂ ਹੀ ਚੱਕ ਲੈਂਦੇ ਸੀ।
ਹੂੰ ਠੀਕ ਹੈ। ਹੂੰ ਹੂੰ ਇੰਨੀ ਇਮਾਨਦਾਰੀ ਆਪਾਂ ਕਹਿ ਸਕਦੇ ਹਾਂ।
ਇੰਨੀ ਇਮਾਨਦਾਰੀ, ਇੰਨੀ ਇਮਾਨਦਾਰੀ ਯੂਪੀ ਦੀ ਇਹ ਸਰ।
ਤੇ ਆਪਣੇ ਤਾਂ ਹੁਣ ਮੈਨੂੰ ਲੱਗਦਾ ਆਪਾਂ ਰਾਖੀਆਂ ਕਰਦੇ ਫਿਰਦੇ ਆਂ ਵੀ ਆਹ ਆਪਣੇ ਜੈਤੋ ਵਾਲੇ ਰਾਹ ਦਾ ਹੁਣ ਮੁੱਦਾ ਚੱਲੀ ਜਾਂਦਾ, ਜਿਵੇਂ ਇੱਥੇ ਚੋਰ ਪੈ ਜਾਂਦੇ ਇਕੱਲੇ ਬੰਦੇ ਨੂੰ ਹਨਾ, ਇਹ ਹਾਲਾਤ ਜਮਾਂ ਨਹੀਂ ਸੀ ਉੱਥੇ।
ਹਾਂ ਹਾਂਜੀ, ਚੋਰ ਪਏ ਨੇ। ਹਾਂਜੀ ਹਾਂਜੀ ਹਾਂਜੀ। ਇੱਕ ਪਰਸੈਂਟ ਵੀ ਹੈ, ਹੈ ਨਹੀਂ ਸੀ। ਹਾਂ, ਜਿੱਧਰ ਹੈਗੇ ਸੀ ਹੈਗੇ ਯੂਪੀ।
ਉਧਰ ਹੈਗੇ ਸੀ ਕੁਛ ਕੁ ਏਰੀਆ।
ਹਾਂ, ਚੁਰਾਸੀ ਐਮਪੀ ਬਣਦੇ, ਯੂਪੀ ਵੱਡੀ ਬਹੁਤ ਆ, ਆਪਣੇ ਤੇਰਾਂ ਐਮਪੀ ਆ, ਉੱਥੋਂ ਚੁਰਾਸੀ ਬਣਦੇ ਆ।
ਠੀਕ ਆ। ਹੂੰ ਹਾਂ, ਫਿਰ ਉਸ ਹਿਸਾਬ ਨਾਲ।
ਹਾਂ, ਪਰ ਸਾਡਾ ਜਿਹੜਾ ਹਰਦੋਈ ਸ਼ਹਿਰ ਸੀ ਨਾ ਜੀ, ਹਾਂ, ਇਹ ਹੈਗਾ ਆਪਣੇ ਜੇ ਕਹਿ ਦਈਏ ਥੋੜ੍ਹੇ ਮੁਸਲਮਾਨਾਂ ਦਾ ਸ਼ਹਿਰ ਆ, ਬਹੁਤ ਵਧੀਆ ਮੁਸਲਮਾਨਾਂ ਨਾਲ ਆਪਣਾ ਸੀਗਾ ਉੱਥੇ, ਬਹੁਤ ਵਧੀਆ।
ਹੂੰ ਹੂੰ ਹਰਦੋਈ। ਹੂੰ
ਹਿੰਦੂ ਵੀ ਵਧੀਆ ਸੀ, ਪੰਡਿਤ ਵੀ ਸੀਗੇ ਸਾਰੇ, ਹਨਾ, ਵਧੀਆ ਸੀ ਸਾਰਿਆਂ ਨਾਲ ਹੀ।
ਹੂੰ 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 ਵਧੀਆ ਸੀ।
ਤੇ ਅੱਠ ਸਾਲ ਮੈਂ ਧੀਆਂ ਵਾਂਗੂ ਲੰਘਾ ਕੇ ਆਇਆ ਉੱਥੇ।
ਕਵਾਲੇ ਜੇ ਆਪਾਂ ਮੁੜ ਕੇ ਖੇਤੀ ਤੇ ਆਉਂਦੇ ਆ, ਜੇ ਹੁਣ ਤੁਸੀਂ ਕਣਕ <coughs> ਝੋਨੇ ਦੀ ਜ਼ਿਆਦਾ ਕਰਦੇ ਆ ਨਾ, ਇੱਕ ਫਸਲੀ ਚੱਕਰ ਆਪਣਾ ਚੱਲ ਰਿਹਾ ਹੈਗਾ ਕਣਕ ਝੋਨਾ ਕਣਕ ਝੋਨਾ, ਤੁਸੀਂ ਬਦਲਵੀਂ ਖੇਤੀ ਨੂੰ ਕਿੰਨੀ ਕੁ ਪਹਿਲ ਦੇਣੀ ਚਾਹੁੰਦੇ ਹੋ?
ਹਾਂਜੀ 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 ਹਾਂਜੀ।
ਤੁਹਾਡੇ ਮਨ 'ਚ ਨਹੀਂ ਕਦੇ ਆਇਆ ਵੀ?
ਬ ਬਦਲਵੀਂ ਖੇ ਆਇਆ ਤਾਂ ਹੈਗਾ। ਹੁਣ ਮੰਨ ਲਾ ਕਿੰਨੂ ਲਾ ਲਏ, ਆਪਣੇ ਬਾਗ ਬਹੁਤ ਲੱਗੇ ਕਿੰਨੂਆਂ ਦੇ, ਤੇ ਕਿੰਨੂਆਂ ਦਾ ਐਤਕੀ ਵਪਾਰੀ ਨੇ ਕਿੰਨੂ ਨਹੀਂ ਲਿਆ,
ਹੂੰ ਹੂੰ ਐਤਕੀ ਹਾਂ ਕਿੰਨੂ ਬਹੁਤ ਖਰਾਬ ਹੋਇਆ।
ਕਿੰਨੂ ਖਰਾਬ ਹੋਇਆ ਨਾ, ਕਰੂਗਾ ਕੀ?
ਹੂੰ
ਤੇ ਇੱਕ ਜਿਹੜਾ ਸਾਲ ਆਲੂ ਲਾ ਲਏ, ਆਲੂ ਰੁੱਲ ਜਾਂਦਾ।
ਹੂੰ
ਤੇ ਇਹ ਕਣਕ ਝੋਨਾ ਪੱਕੀ ਖੇਤੀ ਆ ਇਹ, ਠੀਕ ਆ।
ਅੱਛਾ, ਇਹ ਪੱਕੀ।
ਇਹ 'ਚ ਨੁਕਸਾਨ ਤਾਂ ਹੈਗਾ, ਪਾਣੀ ਦਾ ਨੁਕਸਾਨ ਵੱਧ ਆ, ਰੇਹਾਂ ਸਪਰੇਆਂ ਜ਼ਿਆਦੇ ਆ, ਪਰ ਇਹ ਪੱਕੀ ਖੇਤੀ ਆ।
ਹੂੰ ਹਾਂ ਹੂੰ ਠੀਕ ਆ।
ਹਾਂਜੀ।
ਤਾਂ ਇਹ ਬਦਲਵੀਂ ਖੇਤੀ 'ਚ ਤੁਸੀਂ ਜਾਣੀ ਕਿ ਪਹਿਲ ਤਾਂ ਦੇਣੀ ਚਾਹੁੰਦੇ ਹੋ, ਪਰ ਸਰਕਾਰਾਂ ਜੇ ਆਪਾਂ ਕਹਿ ਸਕਦੇ ਹਾਂ ਸਾਥ ਨਹੀਂ।
ਨਹੀਂ ਨਹੀਂ, ਸਰਕਾਰਾਂ ਰੋਲ ਦਿੰਦੀਆਂ ਫੜ ਕੇ ਕਿਸੇ ਨੇ, ਹੁਣ ਕਿੰਨੂ ਨੂੰ ਪੁੱਛ ਨਹੀਂ ਰਿਹਾ ਕੋਈ। ਉਹ ਤਾਂ ਬਾਗ ਲਵਾਈ ਗਏ, ਬਾਗਬਾਨੀ ਕਰੋ ਬਾਗਬਾਨੀ ਕਰੋ, ਅੱਜ ਕਿੱਥੇ ਆ?
ਹੂੰ ਅੱਜ ਕੋਈ ਪੁੱਛ ਨਹੀਂ ਰਿਹਾ।
ਅੱਜ ਟਰਾਲੀਆਂ ਟਰਾਲੀਆਂ ਹੀ ਉੱਥੇ ਐਸ ਡੀ ਐਮ ਦਫ਼ਤਰ ਲਾਈ ਜਾਂਦੇ ਲੋਕ ਹਨਾ।
ਹੂੰ
ਅੱਜ ਤੱਕ ਕਿੰਨੂ ਹਜੇ ਤੱਕ ਤੜਾਈ ਨਹੀਂ ਹੋਈ ਕਿੰਨੂ ਦੀ।
ਸਬਜ਼ੀ ਦਾ ਵੀ ਬੁਰਾ ਹਾਲ ਹੀ ਹੈ ਹਨਾ।
ਤਾਂ ਸਬਜ਼ੀ ਦਾ ਉਦੋਂ ਬੁਰਾ, ਸਬਜ਼ੀ ਨੂੰ ਕੌਣ ਪੁੱਛਦਾ ਜੀ? ਸਬਜ਼ੀ ਤਾਂ ਨਹੀਂ ਕੋਈ ਕੋਈ ਬਾਹਰ ਜਾਵੇ, ਕੋਈ ਬਾਰਡਰ ਖੋਲ੍ਹਣ ਹਨਾ ਫੇਰ ਆ।
ਹੂੰ ਸਬਜ਼ੀ ਵੀ ਉਹੀ ਰਹਿ ਗਈ, ਜਿਵੇਂ ਸਾਡੇ ਨੌਨ ਚੋਂ ਗੁਰਵਿੰਦਰ ਖਾਲਸਾ ਆਪਣਾ ਹਨਾ ਰਿਸ਼ਤੇਦਾਰ ਹੈ, ਉਹ ਵੇਚਦਾ, ਉਹ ਵੀ ਆਪ ਦੀ ਸਬਜ਼ੀ ਸਿਰਫ ਆਪ ਤੋੜ ਕੇ ਕੰਟੇਨਰ ਪੰਜ ਛੇ ਕੰਟੇਨਰ ਆਪ ਪਿੰਡਾਂ 'ਚ ਵੇਚਦਾ।
ਹਾਂਜੀ।
ਕੋਈ ਮੰਡੀਕਰਨ ਤਾਂ ਕੋਈ ਬਹੁਤਾ ਬਹੁਤੀ ਚੰਗੀ ਹੈ ਨਹੀਂ।
ਨਹੀਂ ਮੰਡੀ ਕਰਨਾ ਇੰਨਾ, ਹੁਣ ਮੰਨ ਲਾ ਦੋ ਕਿੱਲੇ ਲਾ ਲਏ ਫਿਰ ਉਹ ਪਿੰਡ ਹੀ ਨਾ ਵਿਕਣੀ, ਉਹ ਤਾਂ ਦੋ ਚਾਰ ਕਨਾਲਾਂ ਦੀ ਖੇਤੀ ਕਰ ਲੈਂਦਾ ਉਹ ਵਧੀਆ।
ਹੂੰ ਠੀਕ ਹੈ। ਹੂੰ
ਚਲੋ ਵੀ ਜਿਵੇਂ ਪਸ਼ੂਆਂ ਦਾ ਦੁੱਧ ਦਾ ਨਿੱਤ ਪੈਸੇ ਵੱਟੇ ਜਾਂਦੇ, ਉਹਨੇ ਤਾਂ ਵੱਟੇ ਜਾਣਗੇ, ਪਰ ਐਂ ਨਹੀਂ ਦੋ ਚਾਰ ਕਿੱਲੇ ਲਾ ਕੇ ਹੁਣ ਹੈ ਤਾਂ ਜ਼ਮੀਨ ਤਾਂ ਕਿੱਲਿਆਂ ਦੇ ਕਿੱਲੇ ਪਈ, ਸਾਰੀ ਸਬਜ਼ੀ ਨਾ ਲੱਗਣੀ।
ਹੂੰ ਹੂੰ ਸਬਜ਼ੀ ਨਹੀਂ ਸੂਤ ਆਉਂਦੀ ਨਾ।
ਹਾਂਜੀ ਹਾਂਜੀ
ਤਾਂ ਠੀਕ ਆ ਦੋਸਤੋ, ਆਪਣੇ ਨਾਲ ਸੀਗਾ ਬਾਈ ਇਕਬਾਲ ਸਰਾਂ ਹਨਾ।
ਹਾਂਜੀ।
ਇਕਬਾਲ, ਹੋਰ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਖੇਤੀ ਬਾਰੇ, ਕੋਈ ਜਿਹੜਾ ਜ਼ਰੂਰੀ ਗੱਲਾਂ ਕੋਈ ਦੱਸਣੀਆਂ ਚਾਹੁੰਦੇ?
ਜ਼ਰੂਰੀ ਗੱਲ ਆਇਆ ਬਈ ਚੱਲ ਪਛੇਤੀਆਂ ਐਤਕੀ ਕਣਕਾਂ ਹੋਊਗਾ ਨਾ ਵੀ ਥੋੜਾ ਸਰਕਾਰਾਂ ਨੇ ਵੀ ਕਰਾ ਦੇਣ ਗੱਠਾ ਬੰਨਣ ਜੋਗੇ, ਕਣਕ ਗੇਤੀ ਬੀਜੋ।
ਹੂੰ ਹੂੰ ਠੀਕ ਹੈ।
ਇਸ ਟਾਈਮ ਕਣਕ ਨਿਸਰੀ ਹੋਣੀ ਚਾਹੀਦੀ ਹੈ ਜੇ ਝਾੜ ਲੈਣਾ ਤਾਂ।
ਪੂਰੀ ਜਿਵੇਂ ਹਾਂ ਜਿਵੇਂ ਆਹ ਚੀਜ਼ ਹੁਣ ਆਪਣੀ ਬੱਲੀ ਤਿਆਰ ਆ ਪੂਰੀ,
ਹਾਂ ਬੱਲੇ ਹਾਂ ਤਿਆਰ ਆ ਵਿਚਾਰਾਂ ਦਿਨਾਂ ਨੂੰ ਇਹ ਚ ਦੁੱਧ ਦਾ ਪੈਣ ਲੱਗ ਜੂ। ਹਾਂ ਚਾਰਾਂ ਪੰਜਾਂ ਦਿਨਾਂ।
ਪੈਣ ਲੱਗ ਜੂਗਾ ਜੇ ਝਾੜ ਪੂਰਾ ਲੈਣਾ
ਹਾਂ ਜਿੰਨਾ ਪਛੇਤਾ ਜਾਵਾਂਗੇ ਝਾੜ ਘਟੂਗਾ, ਇਹ ਚ ਕੋਈ ਸ਼ੱਕ ਨਹੀਂ।
ਘਟੂਗਾ।
ਹਾਂ ਵੈਸੇ ਤਾਂ ਪਛੇਤੇ ਵੀ ਵਧੀਆ ਆਏ ਆ, ਜਿਵੇਂ ਅਠਾਈ ਇਕਵੰਜਾ ਤੀਹ ਛਿਆਸੀ ਆ।
ਹੂੰ ਪਰ ਫਿਰ ਵੀ ਜਿਹੜੀ ਰੁੱਤ ਹੁੰਦੀ ਹੈ, ਟਾਈਮਿੰਗ ਹੁੰਦੀ ਹੈ, ਉਹ ਜ਼ਰੂਰੀ ਹੈ ਹਨਾ।
ਹਾਂ ਕੁਛ ਚੀਜ਼ ਦਾ ਟਾਈਮ ਹੁੰਦਾ, ਜਿਵੇਂ ਜਿਹੜਾ ਪਹਿਲਾ ਨਵੰਬਰ ਦਾ ਹਫ਼ਤਾ ਬਜਾਂਦ ਹੋ ਗਈ, ਉਹਨੇ ਅੱਗੇ ਅੱਗੇ ਵਾਲੇ ਨੇ ਫਿਰ ਅੱਗੇ ਹੀ ਰਹਿਣਾ ਕਿ ਨਹੀਂ।
ਹੂੰ ਉਹ ਟਾਈਮਿੰਗ ਅੱਗੇ ਰਹਿਣਾ। ਹਾਂ ਤਾਂ ਠੀਕ ਆ ਇਕਬਾਲ ਬਾਈ, ਬਹੁਤ ਬਹੁਤ ਧੰਨਵਾਦ ਹਨਾ ਬਾਈ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਵੀਡੀਓ ਸ਼ੇਅਰ ਕਰ ਦਿਓ ਚੰਗੀ ਲੱਗੇ ਤਾਂ। ਆਪਾਂ ਆਉਣ ਵਾਲੇ ਦਿਨਾਂ 'ਚ ਵੀ ਹਨਾ ਚੰਗੀ ਖੇਤੀ ਦੇ ਜਿਹੜੇ ਹੋਣਗੇ ਆ ਬਾਈ, ਤੇ ਤੁਸੀਂ ਸੁਝਾਅ ਜ਼ਰੂਰ ਦਿਓ ਹਨਾ, ਕੋਈ ਗੱਲਾਂ ਸਾਥੋਂ ਕੋਈ ਗਲਤ ਕਹੀਆਂ ਗਈਆਂ ਜਾਂ ਤੁਹਾਨੂੰ ਲੱਗਿਆ ਗਲਤ, ਜੇ ਸਹੀ ਲੱਗੀਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।